ਪਿੰਡ ਸੀਤੋਂ ਨੌ ਬਾਅਦ ਵਿਖੇ ਠੇਕੇ ਤੇ ਲਈ 2 ਕਿੱਲੇ ਜ਼ਮੀਨ ਤੇ ਬੀਜੀ ਹੋਈ ਫਸਲ ਨੂੰ ਅਣਪਛਾਤੇ ਵਿਅਕਤੀਆਂ ਨੇ ਰਾਊਂਡ ਮਾਰ ਕੇ ਫਸਲ ਨੂੰ ਕੀਤਾ ਤਬਾਹ। ਪੀੜਤ ਕਿਸਾਨ ਨੇ ਪ੍ਰਸ਼ਾਸਨ ਤੋਂ ਅਣਪਛਾਤੇ ਵਿਅਕਤੀਆਂ ਤੇ ਕਾਰਵਾਈ ਕਰਨ ਦੀ ਕੀਤੀ ਮੰਗ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸੀਤੋਂ ਨੌਬਾਦ ਵਿਖੇ ਇੱਕ ਗਰੀਬ ਕਿਸਾਨ ਵੱਲੋਂ ਠੇਕੇ ਤੇ ਲਈ 2 ਕਿੱਲੇ ਜ਼ਮੀਨ ਵਿੱਚ ਬੀਜੀ ਹੋਈ ਝੋਨੇ ਦੀ ਫਸਲ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਰਾਊਂਡ ਅਪ ਮਾਰ ਕੇ ਉਸ ਨੂੰ ਤਬਾਹ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੀੜਤ ਕਿਸਾਨ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦੀ ਫਸਲ ਤੇ ਰਾਊਂਡ ਅਪ ਮਾਰ ਕੇ ਉਸ ਨੂੰ ਤਬਾਹ ਕਰਨ ਵਾਲੇ ਅਣਪਛਾਤੇ ਵਿਅਕਤੀਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਉਸ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਇਸ ਸੰਬੰਧੀ ਗੱਲਬਾਤ ਕਰਦੇ ਹੋਏ ਪੀੜਤ ਕਿਸਾਨ ਸੁੱਖਾ ਸਿੰਘ ਨੇ ਦੱਸਿਆ ਕਿ ਉਸ ਵੱਲੋਂ 60,000 ਰੁਪਏ ਦੇ ਹਿਸਾਬ ਨਾਲ 5 ਕਿੱਲੇ ਜ਼ਮੀਨ ਠੇਕੇ ਤੇ ਲਈ ਹੋਈ ਹੈ, ਜਿਸ ਵਿੱਚੋਂ 2 ਕਿੱਲੇ ਜ਼ਮੀਨ ਉੱਪਰ ਕਿਸੇ ਅਣਪਛਾਤੇ ਵਿਅਕਤੀਆਂ ਵੱਲੋਂ ਰਾਊਂਡ ਅਪ ਦੀ ਸਪਰੇਅ ਕਰਕੇ ਉਸ ਨੂੰ ਤਬਾਹ ਕਰ ਦਿੱਤਾ ਗਿਆ ਹੈ। ਉਸ ਨੇ ਕਿਹਾ ਕਿ ਉਸ ਦੀ ਫਸਲ ਨੂੰ ਤਬਾਹ ਕਰਨ ਵਾਲੇ ਵਿਅਕਤੀਆਂ ਤੇ ਪ੍ਰਸ਼ਾਸਨ ਕਾਨੂੰਨੀ ਕਾਰਵਾਈ ਕਰੇ ਅਤੇ ਉਸ ਨੂੰ ਇਨਸਾਫ ਦਿਵਾਵੇ। ਇਸ ਉਪਰੰਤ ਸੁੱਖਾ ਸਿੰਘ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਰਾਊਂਡ ਆਫ ਮਾਰ ਕੇ ਤਬਾਹ ਹੋਈ ਫਸਲ ਦਾ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਕੀ ਨਾਂ ਬਾਈ ਤੁਹਾਡਾ?
ਸੁੱਖਾ ਸਿੰਘ ਜੀ।
ਕਿਹੜਾ ਪਿੰਡ ਹੈ?
ਸੀਤੋਂ ਨੌ ਬਾਅਦ।
ਤੇ ਕੀ ਗੱਲ ਹੋਈ ਆ ਫਸਲ ਵਿਖਾਉਣ ਦੇ ਜਿਹੜੀ ਸੁੱਕੀ ਪਈ ਹੈ?
ਇਹਨੂੰ ਜੀ ਇਹ ਕੋਈ ਨੇ ਰਾਉਂਡ ਅਪ ਮਾਰਤੀ ਆ।
ਕਿਹੜੇ ਬੰਦੇ ਨੇ ਮਾਰੀ?
ਇਹ ਅਜੇ ਜੀ ਅਣਪਛਾਤਾ ਵਾ, ਜਦੋਂ ਕਲੀਅਰ ਹੋਊਗਾ ਫਿਰ।
ਕਿੰਨੀ ਜ਼ਮੀਨ ਕਿੰਨੀ ਜਿਹਨੂੰ ਲਾ ਮਾਰੀ?
2 ਕਿੱਲੇ ਜ਼ਮੀਨ ਜੀ।
ਅੱਛਾ, ਤੁਹਾਡੀ ਆਪਦੀ ਹੈ?
ਨਹੀਂ ਜੀ, ਠੇਕੇ ਤੇ ਲਈ ਆ, 60,000 ਨੂੰ ਕਿੱਲਾ ਠੇਕੇ ਤੇ।
ਅੱਛਾ, ਤੇ ਹੁਣ ਇਹ ਫਸਲ ਪੱਕੀ ਹੀ ਸਾਰੇ, ਮਤਲਬ ਕਿ ਸਮੇਂ ਤੇ ਹੀ ਫਸਲ ਹੈ?
ਹਾਂ, ਸਮੇਂ ਤੇ ਜੀ, ਸਮੇਂ ਤੇ।
ਅੱਛਾ, ਤੇ ਕੀ ਗੱਲ, ਲਾਗਡਾ ਠੀਕ ਹੈ ਨਾ?
ਇਹ ਤਾਂ ਹੁਣ ਮਾਲਕ ਜਾਣਦਾ ਵਾ ਵੀ ਕਿੰਨੇ ਇਹ ਭਾਣਾ ਵਰਤਦਾ ਵਾ, ਵੀ ਜੋ ਉਹਨੂੰ ਚੰਗਾ ਲੱਗਾ ਵਾ ਉਸ ਹਿਸਾਬ ਨਾਲ ਉਹ ਮਾਰ ਕੇ ਤੇ ਚੱਲ ਗਿਆ ਰਾਤ। ਦਿਨੇ ਅਸੀਂ ਆਏ ਖਾਦ ਪਾਉਣ ਤੇ ਆਉਂਦਿਆਂ ਨੂੰ ਸੁੱਕਾ ਪਿਆ ਝੋਨਾ।
ਹੁਣ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਵੀ ਸਾਨੂੰ ਹੱਕ ਦਿੱਤਾ ਜਾਣਾ ਚਾਹੀਦਾ ਵਾ ਕਿ ਇਹ ਚੋਰ ਵੀ ਫੜਿਆ ਜਾਣਾ ਚਾਹੀਦਾ ਤੇ ਜੋ ਕੋਈ ਮੁਆਵਜ਼ਾ ਕੁਛ ਵੀ ਮਿਲੇ ਤੇ ਉਹ ਸਾਨੂੰ ਮਿਲਣਾ ਚਾਹੀਦਾ।
ਕੀ ਨਾਂ ਬਾਈ ਤੁਹਾਡਾ?
ਮੇਜਰ ਸਿੰਘ ਜੀ।
ਕਿਹੜਾ ਪਿੰਡ ਜੀ?
ਸੀਤੋਂ ਨੌ ਬਾਅਦ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਮਸਲਾ ਇਹ ਆ ਵੀ ਜ਼ਮੀਨ ਠੇਕੇ ਤੇ ਆ, ਇਹਦੇ ਕੋਲ ਆਪਦੀ ਜ਼ਮੀਨ ਇਹਦੀ ਹੈਗੀ ਨਹੀਂ ਗੀ।
ਕੌਣ ਵਿਅਕਤੀ ਹੈ?
ਇਹ ਸੁੱਖਾ ਸਿੰਘ। ਤੇ ਇਹ ਠੇਕੇ ਤੇ ਲਈ ਆ, ਤੇ ਠੇਕੇ ਤੇ ਲਈ ਆ ਤੇ ਉਹਦੇ ਵਿੱਚ ਕੋਈ ਰਾਉਂਡ ਅਪ ਮਾਰ ਗਿਆ ਅਣਪਛਾਤਾ ਵਿਅਕਤੀ ਕੋਈ। ਜਿਹੜਾ ਵੀ ਦੋਸ਼ੀ ਪਾਇਆ ਜਾਂਦਾ ਉਹ ਤੇ ਸਖਤ ਤੋਂ ਸਖਤ ਕਾਰਵਾਈ ਚਾਹੀਦੀ ਹੈ। ਅਸੀਂ ਇਹੋ ਇਨਸਾਫ ਚਾਹੁੰਦੇ ਆ ਵੀ ਉਹਨੂੰ ਗਾਂਹ ਪਤਾ ਲੱਗ ਜੇ ਵੀ ਮੈਂ ਕਿਸੇ ਨਾਲ ਹੋਰ ਨਾ ਕਰਾਂ।
ਕਿੰਨੀ ਜ਼ਮੀਨ ਕਿੰਨੀ ਹੈ ਠੇਕੇ ਤੇ ਲਈ?
ਠੇਕੇ ਤੇ 5 ਕਿੱਲੇ।
5 ਕਿੱਲਿਆਂ, 2 ਕਿੱਲਿਆਂ ਨੂੰ ਮਾਰੀ?
2 ਕਿੱਲਿਆਂ ਨੂੰ ਰਾਉਂਡ ਅਪ ਮਾਰਤੀ ਆ।
ਤੇ ਮਾਲਕੀ ਕਿੰਨੀ ਇਹਨਾਂ ਦੀ?
ਮਾਲਕੀ ਨਹੀਂ ਹੈਗੀ ਇਹਦੀ ਕੋਈ।
ਕੀ ਨਾਂ ਬਾਈ ਤੁਹਾਡਾ?
ਟਹਿਲ ਸਿੰਘ।
ਕੀ ਮਸਲਾ ਕੀ ਹੈ ਜਿਹੜੇ ਇਕੱਠੇ ਹੋਏ ਜੀ?
ਮਸਲਾ ਇਹ ਪੈਲੀ ਠੇਕੇ ਤੇ ਲਈ ਇਹਨੇ ਤੇ ਵਧੀਆ ਝੋਨਾ ਵੇਖ ਤੇ ਜਾਏ ਨੇ ਕਿਸੇ ਨੇ ਸਪਰੇਅ ਮਾਰ ਗਿਆ ਰਾਉਂਡ ਅਪ।
ਤੇ ਕਿੰਨੀ ਇਹਦੀ ਮਾਲਕੀ, ਕਿੰਨੀ ਇਹਨਾਂ ਦੀ ਆਪਦੀ ਜ਼ਮੀਨ?
ਮਾਲਕੀ ਇਹਦੀ ਭਾਊ ਦੀ ਕੋਈ ਵੀ ਨਹੀਂ ਗੀ। ਇਹਨੇ ਠੇਕੇ ਤੇ ਲਈ ਆ।
ਕਿੰਨੇ ਨੂੰ?
60,000 ਨੂੰ ਕਿੱਲਾ ਲਈ ਇਹਨੇ ਠੇਕੇ ਤੇ।
ਤੇ ਕੋਈ ਇਹ ਕੀਤੀ ਇਹਦੇ ਸੰਬੰਧੀ ਕੋਈ ਮਹਿਕਮੇ ਨੂੰ ਕੀ ਅਪੀਲ ਕਰਦੇ?
ਅਜੇ ਅਸੀਂ ਤੇ ਇਹੋ ਚਾਹੁੰਦੇ ਆ ਵੀ ਆਹ ਤੁਹਾਡੇ ਰਾਹੀਂ ਅਸੀਂ ਇਹੋ ਚਾਹੁੰਦੇ ਆ ਵੀ ਦੂਜਾ ਇਹਨੂੰ ਹੱਕ ਦਿਵਾਇਆ ਜਾਵੇ, ਗਰੀਬ ਮਾਰ ਹੋ ਗਈ ਇਹਨਾਂ।
ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਇਸ ਸੰਬੰਧੀ ਦੱਸਿਆ ਜੇ ਕੋਈ?
ਆਹੋ, ਦੱਸਿਆ ਵਾ, ਹੁਣ ਦੂਜਾ ਗਾਂਹ ਵੇਖੋ ਕੀ ਕਾਰਵਾਈ ਹੁੰਦੀ ਹੈ।